ਹਾਂ ਜੀ ਦੋਸਤੋ, ਇਹ dog ਹੈਗਾ ਗਾ Indian Pomeranian ਨਸਲ ਦਾ। ਕਈ ਗੱਦੀ ਕੁੱਤਾ ਕਹਿ ਦਿੰਦੇ ਆ ਇਸ ਨੂੰ, ਕਈ ਪੱਪੀ dog ਵੀ ਕਹਿ ਦਿੰਦੇ ਨੇ। ਇਹ ਹੈਗਾ Indian Pomeranian, ਬਹੁਤ ਹੀ ਪਿਆਰਾ ਜਿਹਾ ਗਾ ਕੁੱਤਾ, ਬਹੁਤ ਮਸਤੀ ਕਰਦਾ ਹੈ। ਜਦੋਂ ਵੀ ਇਹਨੂੰ ਡਾਂਟ ਦੋ, ਥੋੜ੍ਹਾ ਜਿਹਾ ਘੂਰ ਦੋ, ਤਾਂ ਛੱਤ 'ਤੇ ਆ ਕੇ ਛੁਪ ਜਾਂਦਾ, ਲੁਕ ਜਾਂਦਾ ਹੈ ਔਰ ਖੇਡਦਾ ਬਹੁਤ ਆ। ਫਰੈਂਡਲੀ dog ਆ, ਘਰ ਵਿੱਚ ਰੱਖਣ ਵਾਸਤੇ ਬਹੁਤ ਵਧੀਆ dog ਹੈ। ਵਧੀਆ ਘਰ ਵਿੱਚ ਰੱਖਣਾ ਚਾਹੀਦਾ ਇੱਕ ਅੱਧਾ dog. ਦੇਖੋ ਗੱਦੀ ਕੁੱਤਾ, ਦੇਸੀ ਲਫ਼ਜ਼ਾਂ 'ਚ ਕਹਿ ਦਿੰਦੇ ਆ ਗੱਦੀ ਕੁੱਤਾ। ਸੋਨੂ ਨਾਮ ਹੈ ਇਸ ਦਾ, ਸੋਨੂ। ਕਰਦਾ ਬਹੁਤ ਮਸਤੀ, ਬਹੁਤ ਹੀ ਪਿਆਰਾ ਗਾ। ਇਸ ਨਸਲ ਦੇ ਕੁੱਤੇ ਲਗਭਗ ਪੰਜ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਮਿਲ ਜਾਂਦੇ ਨੇ।